ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਹੀਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਹੈ, ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਮੈਂ ਆਪਣੇ ਆਪ ਨੂੰ ਬਹੁਤ ਭਾਗਯਸ਼ਾਲੀ ਸਮਝਦੀ ਹਾਂ ਕਿ ਬਾਬਾ ਫਰੀਦ ਦੀ ਧਰਤੀ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ ਔਰ ਫਰੀਦਕੋਟ ਜ਼ਿਲ੍ਹੇ ਵਾਸਤੇ ਸਾਡਾ ਇਹੀ ਵਿਜ਼ਨ ਰਹੂਗਾ ਕਿ zero tolerance against crime of any sort ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਪੂਰੇ ਪੰਜਾਬ ਪੱਧਰ ਤੇ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਡੀਜੀਪੀ ਸਾਹਿਬ ਨੇ ਚਲਾਈ ਹੋਈ ਹੈ ਤੇ ਉਸੀ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਤੇ ਜਿਹੜੀ ਪੂਰੀ ਇਹ ਫਰੀਦਕੋਟ ਪੁਲਿਸ ਦੀ ਜਿਹੜੀ ਟੀਮ ਹੈ ਉਹਨੂੰ ਨਾਲ ਲੈ ਕੇ ਤੇ ਸਾਰੇ ਜਿਹੜੇ ਸਟੇਕ ਹੋਲਡਰਸ ਨੇ ਉਹਨਾਂ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਇਸ ਮੁਹਿੰਮ ਨੂੰ ਅਸੀਂ ਸਫਲ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਸੋਸ਼ਲ ਜਿਹੜੇ ਕਾਜ ਆ, ਉਹਨਾਂ ਨੂੰ ਨਾਲ ਨਾਲ ਪੁਲਿਸ ਕਿਸ ਤਰ੍ਹਾਂ
ਜੀ, ਜਿੱਥੋਂ ਮੇਰੀ ਪ੍ਰੀਵੀਅਸ ਪੋਸਟਿੰਗਸ ਰਹੀ ਹੈ, ਉੱਥੇ we have been able to ensure a comprehensive community engagements ਔਰ ਉੱਥੇ ਫਾਜ਼ਿਲਕੇ 'ਚ ਅਸੀਂ ਇੱਕ ਮਿਸ਼ਨ ਨਿਸ਼ਚੈ ਦੀ ਸ਼ੁਰੂਆਤ ਕੀਤੀ ਸੀ, ਜਿਹੜੀ ਹੁਣ ਉਹਦੇ ਬਹੁਤ ਚੰਗੇ ਸਾਨੂੰ ਰਿਜ਼ਲਟਸ ਮਿਲੇ ਸੀ। ਤੇ ਉਸੇ ਲੜੀ ਦੇ ਤਹਿਤ ਹੀ ਜਿਹੜੇ vulnerable sections of the society, ਜਿਵੇਂ ਮਹਿਲਾਏਂ, ਬੱਚੇ, ਸੀਨੀਅਰ ਸਿਟੀਜ਼ਨਸ, ਉਹਨਾਂ ਦੀ ਜਿਹੜੀ ਦੁੱਖ ਤਕਲੀਫਾਂ ਹੈ, ਉਹਨਾਂ ਨੂੰ ਅਸੀਂ ਪ੍ਰਾਇਓਰਟੀ ਬੇਸਿਸ ਤੇ ਡੀਲ ਕਰਾਂਗੇ। ਤੇ ਸਾਡਾ ਮੇਨ ਮੰਤਵ ਇਹੀ ਰਹੂਗਾ ਕਿ ਜਿਹੜਾ ਮਾੜਾ ਅਨਸਰ ਹੈ ਉਹ ਪੁਲਿਸ ਤੋਂ ਡਰੇ ਤੇ ਜਿਹੜੀ ਜਨਰਲ ਪਬਲਿਕ ਹੈ, ਜਿਨ੍ਹਾਂ ਨੂੰ ਪੁਲਿਸ ਦੀ ਸਹਾਇਤਾ ਦੀ ਲੋੜ ਹੈ, ਉਹ ਮੇਰੇ ਦਰਵਾਜ਼ੇ ਤੱਕ ਬਿਨਾਂ ਕਿਸੇ ਭੈ, ਬਿਨਾਂ ਕਿਸੇ ਡਰ ਦੇ ਇੱਥੇ ਪਹੁੰਚਣ ਤੇ ਸਿਟੀਜ਼ਨ ਸੈਂਟਰਿਕ ਪੁਲਿਸਿੰਗ ਦੇਣ ਦੀ ਸਾਡੀ ਪੂਰੀ ਇੱਕ ਕੋਸ਼ਿਸ਼ ਰਹੂਗੀ।
ਮੈਡਮ, ਮਿਸ਼ਨ ਨਿਸ਼ਚਾ ਬੜਾ ਸਫਲ ਪ੍ਰੋਗਰਾਮ ਰਿਹਾ ਤੁਹਾਡਾ, ਕੈਸ਼ ਪ੍ਰਾਈਜ਼ ਰੱਖੇ ਗਏ, ਉਸ ਤਰੀਕੇ ਦੇ ਵੱਡੇ ਪ੍ਰੋਗਰਾਮ ਕੀ ਫਰੀਦਕੋਟ ਵਿੱਚ ਵੀ ਵੇਖਣ ਨੂੰ ਮਿਲਣਗੇ?
ਜੀ, definitely we have come with a plan ਔਰ ਅਸੀਂ ਜੋ ਹੈ ਪਿੰਡ ਪਿੰਡ ਜਾ ਕੇ ਪਹਿਲੇ ਲੋਕਾਂ ਨੂੰ ਆਪਣੇ ਨਾਲ ਜੋੜਨਗੇ, ਉਹਨਾਂ ਨੂੰ ਆਪਣੀ ਜਿਹੜੀ ਅਸੀਂ ਪਹਿਲਾਂ ਅਚੀਵਮੈਂਟਸ ਕੀਤੀਆਂ ਹੈਗੀ ਉਹ ਅਸੀਂ ਦੱਸਣਗੇ ਤੇ ਕਮਿਊਨਿਟੀ ਇੰਗੇਜਮੈਂਟ ਕੰਪਰੀਹੈਂਸਿਵ ਰਹੂਗਾ। ਤੇ ਜਿਹੜੇ ਇਹ ਮੇਜਰ ਇਵੈਂਟਸ ਹੁੰਦੇ ਆ, ਉਹ ਵੀ ਅਸੀਂ in the times to come ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਤੁਹਾਡੀ ਕੋਆਪਰੇਸ਼ਨ ਤੇ ਤੁਹਾਡੇ ਫੀਡਬੈਕ ਨਾਲ ਹੀ ਅਸੀਂ ਉਹਨੂੰ ਫਰੀਦਕੋਟ ਸੈਂਟਰਿਕ ਬਣਾ ਕੇ ਉਹਨੂੰ ਸਫਲ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਨਸ਼ਿਆਂ ਲਈ ਕਿਸ ਤਰ੍ਹਾਂ ਦੀ ਪਲੈਨਿੰਗ ਕੀਤੀ ਹੈ?
ਜੀ, ਪਲੈਨਿੰਗ ਇਹੀ ਹੈ ਕਿ ਜਿਹੜਾ ਬੰਦਾ ਵੀ ਨਸ਼ਾ ਵੇਚਦਾ ਹੈ, ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦਾ ਹੈ, ਉਹਦੇ ਵਾਸਤੇ ਸਾਡੇ ਲਈ ਕੋਈ ਵੀ 1% ਵੀ ਟੋਲਰੈਂਸ ਨਹੀਂ ਹੈ। ਐਟ the same time ਅਗਰ ਕੋਈ ਇਸ ਗਲਤ ਰਸਤੇ ਪੈ ਗਿਆ ਹੈ ਤੇ ਨਸ਼ਾ ਛੱਡਣਾ ਚਾਹੁੰਦਾ ਹੈ, ਉਹਨੂੰ ਅਸੀਂ ਪ੍ਰੋਪਰ ਇੰਗੇਜਮੈਂਟ ਕਰਕੇ ਉਹਨੂੰ ਮੇਨ ਸਟਰੀਮ 'ਚ ਲਾਉਣਗੇ। ਤੇ ਇਹਦੇ 'ਚ ਅਸੀਂ ਜਿਹੜੇ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਹੈ, ਪੰਚਾਇਤਾਂ ਹੈਗੀ, ਡਾਕਟਰ ਸਾਹਿਬਾਨ ਸਾਰੇ ਹੈਗੇ, ਉਹਨਾਂ ਨੂੰ ਪੂਰਾ ਨਾਲ ਲੈ ਕੇ ਇੱਕ ਕੰਪਰੀਹੈਂਸਿਵ ਅਪਰੋਚ ਅਸੀਂ ਬਣਾਵਾਂਗੇ ਤੇ ਉਹਦੀ ਹੈਲਪ ਕਰਾਂਗੇ।
ਮੈਡਮ, ਫਰੀਦਕੋਟ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਫਰੀਦਕੋਟ ਨਿਵਾਸੀਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ we have come here to give you a clean policing and a crime free Faridkot ਬਣਾਉਣ ਦਾ ਸਾਡਾ ਪੂਰਾ ਟੀਚਾ ਰਹੇਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।